ਮੇਰੀ ਨਾ ਭਗਵੰਤ ਮਾਨ ਨੂੰ, ਕੇਜਰੀਵਾਲ ਨੂੰ, ਇਹਨਾਂ ਨੂੰ ਇੱਕ ਸਲਾਹ ਵਾ ਕਿ ਜਿਹੜੀਆਂ ਤੁਸੀਂ ਆਪਣੇ ਦਫ਼ਤਰਾਂ 'ਚ ਪਿੱਛੇ ਅ, ਬਾਬਾ ਸਾਹਿਬ ਅੰਬੇਦਕਰ ਜੀ ਦੀਆਂ ਤਸਵੀਰਾਂ ਟੰਗੀਆਂ ਨੇ, ਚਲੋ ਸ਼ਹੀਦ ਭਗਤ ਸਿੰਘ ਜੀ ਦੀਆਂ ਵੀ ਟੰਗੀਆਂ ਨੇ, ਪਰ ਬਾਬਾ ਸਾਹਿਬ ਅੰਬੇਦਕਰ ਦੀਆਂ ਤਸਵੀਰਾਂ ਤੁਹਾਨੂੰ ਲਾਹ ਦੇਣੀਆਂ ਚਾਹੀਦੀਆਂ ਨੇ। ਉਹਨਾਂ ਦਾ ਜਿੰਨਾ ਤੁਸੀਂ ਅਪਮਾਨ ਕਰ ਰਹੇ ਹੋ, ਜਿੰਨਾ ਤੁਸੀਂ ਉਹਨਾਂ ਦੇ ਸੰਵਿਧਾਨ ਨੂੰ ਤੇ ਅਸੂਲਾਂ ਨੂੰ ਛਿੱਕੇ ਤੇ ਟੰਗ ਰਹੇ ਹੋ, ਸ਼ਾਇਦ ਕਿਤੇ ਭਾਰਤ ਦੇਸ਼ ਵਿੱਚ ਕੋਈ ਸਰਕਾਰ ਐਵੇਂ ਕਰਦੀ ਹੋਵੇਗੀ। ਅੱਜ ਮੈਂ ਤੁਹਾਡੇ ਨਾਲ ਮਸਲਾ ਡਿਸਕਸ ਕਰਨਾ ਨਗਰ ਪੰਚਾਇਤ ਨਡਾਲਾ, ਜੋ ਸਾਡਾ ਹੱਬ ਹੈ ਭੁਲੱਥ ਹਲਕੇ ਦਾ, ਜੋ ਅਸੀਂ ਜਿਹਨੂੰ ਪੰਜਾਬੀ 'ਚ ਕਹਿੰਦੇ ਆ ਕਿ ਇਸ ਨਗਰ ਪੰਚਾਇਤ ਨੂੰ ਲੋਕਾਂ ਦੀ ਇਮਦਾਦ ਦੇ ਨਾਲ ਮੌਕੇ ਦੀ ਸਰਕਾਰ ਦੇ ਸਾਰੀਆਂ ਰੁਕਾਵਟਾਂ ਦੇ ਬਾ- ਬਾਵਜੂਦ ਵਾਹਿਗੁਰੂ ਦੀ ਕਿਰਪਾ ਨਾਲ ਪੂਰਾ ਸ਼ਾਨ ਨਾਲ ਜਿੱਤਿਆ। ਇਸ ਵਕਤ ਮੇਰੇ ਨਾਲ ਜਿਹੜੇ ਇਸ ਵੇਲੇ ਪ੍ਰੈਜ਼ੀਡੈਂਟ ਇਲੈਕਟ ਨੇ ਸਰਦਾਰ ਅਵਤਾਰ ਸਿੰਘ ਵਾਲੀਆ, ਇਹਨਾਂ ਦੇ ਘਰੋਂ ਸਾਡੀ ਸਤਿਕਾਰਯੋਗ ਭੈਣ ਜੀ ਉਹ ਪ੍ਰਧਾਨ ਨੇ ਨਗਰ ਪੰਚਾਇਤ ਨਡਾਲਾ ਦੇ, ਡਾਕਟਰ ਸੰਦੀਪ ਪਸਰੀਚਾ ਜੋ ਮੀਤ ਪ੍ਰਧਾਨ ਨੇ, ਤੇ ਨਾਲ ਸਾਰੇ ਕਾਉਂਸਲਰਸ, ਪਤਵੰਤੇ ਸੱਜਣ, ਨਾਮ ਲੈਂਦਾ ਫਿਰ ਲੰਬਾ ਲੱਗਦਾ, ਪਿੰਡ ਦੇ ਕੁਝ ਹੋਰ ਪਤਵੰਤੇ ਵੀ ਸੱਜਣ ਨੇ। ਪਹਿਲਾਂ ਮੈਂ ਜਿਹੜੀ ਗੱਲ ਕਹਿ ਰਿਹਾ ਗੈਰ ਸੰਵਿਧਾਨਿਕ ਕੰਮਕਾਰ ਭਗਵੰਤ ਮਾਨ ਦੀ ਸਰਕਾਰ ਬਾਰੇ, ਉਹ ਕੀ ਆ? ਇੱਧਰ ਹੁਣ ਮੇਰੇ ਕੋਲ ਲਾਗੇ ਆਣ ਕੇ ਧਿਆਨ ਨਾਲ ਗੱਲ ਸੁਣੋ। ਮੇਰੇ ਕੋਲ ਵੈਸੇ ਹਾਈ ਕੋਰਟ ਦਾ ਆਰਡਰ ਮੈਂ ਤੁਹਾਨੂੰ ਦਿਖਾਉਣਾ ਹੁਣੇ। ਇਹ ਨਗਰ ਪੰਚਾਇਤ ਦੀਆਂ ਇਲੈਕਸ਼ਨਾਂ, ਜਿਹੜੀ ਆਮ ਚੋਣ ਹੋਈ ਕਾਉਂਸਲਰ ਚੁਣਨ ਦੀ, ਇਹ ਇੱਕੀ ਦਸੰਬਰ ਦੋ ਹਜ਼ਾਰ ਚੌਵੀ ਦੀ ਹੋਈ ਹੋਈ ਆ। ਜਾਣੀ ਭਾਵ ਕਿ ਇਸ ਇਲੈਕਸ਼ਨ ਕੰਪਲੀਟ ਹੋਈ ਨੂੰ ਸੱਤ ਮਹੀਨੇ ਤੋਂ ਜ਼ਿਆਦਾ ਸਮਾਂ ਹੋ ਗਿਆ, ਸੱਤ ਮਹੀਨੇ। ਔਰ ਉਸ ਤੋਂ ਬਾਅਦ ਅ, ਤੀਜ ਤਿੰਨ ਵਾਰ, ਕਿਉਂਕਿ ਸਾਡਾ ਪ੍ਰਧਾਨ ਬਣਦਾ, ਸਾਡੇ ਕੋਲ ਕਾਉਂਸਲਰਸ ਦੀ ਨਫਰੀ ਜਿਹੜੀ ਮੈਜੋਰਿਟੀ ਸੀ ਕਲੀਅਰ ਕੱਟ, ਇਹਨਾਂ ਨੇ ਕਈ ਪੰਗੇ ਪਾਏ। ਆ ਡਾਕਟਰ ਆ ਗੁਰਪ੍ਰੀਤ ਸਿੰਘ ਵਾਲੀਆ ਜੀ ਖੜੇ, ਇਹਨਾਂ ਦਾ ਪੈਲਸ, ਇਹ ਕਾਉਂਸਲਰ ਨੇ, ਇਹਨਾਂ ਦੇ ਘਰੋਂ ਸਾਡੀ ਸਤਿਕਾਰਯੋਗ ਭੈਣ, ਇਹਨਾਂ ਦਾ ਜਿਹੜਾ ਵੈਡਿੰਗ ਵਿਲਾ ਪੈਲੇਸ, ਉਹਨੂੰ ਅਸੀਂ ਤਾਲੇ ਲਾਤੇ, ਸੀਲ ਕਰ ਦਿਆਂਗੇ, ਢਾਹ ਦਿਆਂਗੇ। ਇੰਦਰਜੀਤ ਸਿੰਘ ਕਿੱਥੇ ਸਾਡੇ ਆ ਖੱਕ ਸਾਹਿਬ, ਇਹਨਾਂ ਦੇ ਪਿਤਾ ਜੀ ਕਾਉਂਸਲਰ ਨੇ, ਤੇਰੇ ਅਖੇ ਤੇ ਤੇ ਪਰਚਾ ਦਰਜ ਕਰ ਦਿਆਂਗੇ, ਤੂੰ ਫਲਾਨਾ, ਤੇਰੀ ਜ਼ਮੀਨ ਵਿੱਚ ਨੁਕਸ ਆ। ਇਹਨਾਂ ਦੇ ਪ੍ਰਧਾਨ ਸਾਹਿਬ ਦੇ ਭੱਠੇ ਨੇ, ਕਦੀ ਉਹਨਾਂ ਤੇ ਡਾਕਾ, ਕਦੀ ਉਹਨਾਂ ਦੇ ਉੱਤੇ ਰੇਡ। ਇਹਨਾਂ ਗੱਲਾਂ ਦੇ ਬਾਵਜੂਦ ਸਾਡੇ ਕਾਉਂਸਲਰ ਜਿਹੜੇ ਸਾਡੀ ਪਾਰਟੀ ਦੇ ਨੇ, ਮੇਰੇ ਨਾਲ ਜੁੜੇ ਹੋਏ ਸੀਗੇ, ਟਸ ਤੋਂ ਮਸ ਨਹੀਂ ਹੋਏ। ਔਰ ਇਹਨਾਂ ਨੂੰ ਅਖੀਰ ਇੱਕ ਵਾਰੀ ਪੋਸਟਪੋਨ, ਦੋ ਵਾਰੀ ਪੋਸਟਪੋਨ, ਤੀਜੀ ਵਾਰੀ ਇਲੈਕਸ਼ਨ ਹਾਈ ਕੋਰਟ ਦੇ ਹੁਕਮਾਂ ਨਾਲ ਅਸੀਂ ਚੋਣ ਜਿੱਤ ਗਏ। ਇਹ ਗੱਲ ਹੈਗੀ ਆ ਦਸ ਫੈਬਰੂਰੀ ਦੋ ਹਜ਼ਾਰ ਪੱਚੀ। ਹੁਣ ਇਸ ਗੱਲ ਨੂੰ ਵੀ ਛੇ ਮਹੀਨੇ ਹੋ ਗਏ। ਹਾਈ ਕੋਰਟ ਨੇ ਸਾਡੀ ਚੋਣ ਕਰਾਈ ਆ, ਸਾਰੇ ਸਤਿਕਾਰਯੋਗ ਕਾਉਂਸਲਰਸ ਨੇ ਸਾਨੂੰ ਵੋਟਾਂ ਪਾਈਆਂ, ਅਸੀਂ ਇਲੈਕਸ਼ਨ ਜਿੱਤ ਗਏ। ਹੁਣ ਪਿਛਲੇ ਛੇ ਮਹੀਨਿਆਂ ਤੋਂ ਨਗਰ ਪੰਚਾਇਤ ਨਡਾਲੇ ਦਾ ਚਾਰਜ ਨਹੀਂ ਲੈਣ ਦੇ ਰਹੇ ਜੀ। ਪ੍ਰਧਾਨ ਨੂੰ ਤੇ ਮੀਤ ਪ੍ਰਧਾਨ ਨੂੰ ਚਾਰਜ ਹੀ ਨਹੀਂ ਦਿੱਤਾ ਜਾ ਰਿਹਾ। ਮਤਲਬ ਛੇ ਮਹੀਨਿਆਂ ਤੋਂ ਗੈਰ ਕਾਨੂੰਨੀ ਕੰਮ ਚੱਲ ਰਿਹਾ ਨਡਾਲੇ ਦੇ ਵਿੱਚ। ਜਿੰਨਾ ਵੀ ਸੋ ਕਾਲਡ ਵਿਕਾਸ ਦਾ ਕੰਮ ਨਡਾਲੇ 'ਚ ਕਰ ਰਹੇ ਨੇ, ਉਹ ਸਾਰਾ ਫਰਾਡ ਆ, ਉਹ ਫੁੱਲ ਆਫ ਕਰਪਸ਼ਨ ਆ ਔਰ ਫੁੱਲ ਆਫ ਡੈਫੀਸ਼ੀਐਂਸੀਜ਼ ਆ। ਉਹ ਮੈਂ ਤੁਹਾਨੂੰ ਸਾਰਾ ਮੌਕੇ ਤੇ ਦਿਖਾਉਣਾ ਵੀ ਆ। ਤੇ ਫਿਰ ਇਹ ਹਾਈ ਕੋਰਟ ਗਏ। ਫਿਰ ਆਹ ਡੇਟ ਦੇਖੋ ਇੱਥੇ ਇੱਕ ਵਾਰੀ ਆ ਹੁਣ ਕਿ ਸਾਨੂੰ ਚਾਰਜ ਮਿਲਣਾ ਚਾਹੀਦਾ।
ਇਹ ਹਾਈ ਕੋਰਟ ਦੇ ਕਿਹੜੀ ਡੇਟ ਦਾ ਹੁਕਮ ਹੈ, ਜਰਾ ਨੋਟ ਕਰਿਓ। ਇਹ ਹੁਕਮ ਹੈਗਾ ਵਾ ਚੌਵੀ ਸੱਤ ਦੋ ਹਜ਼ਾਰ ਪੱਚੀ ਦਾ। ਔਰ ਹਾਈ ਕੋਰਟ ਨੇ ਕੀ ਕਿਹਾ, ਇਹਨਾਂ ਨੂੰ ਡਾਇਰੈਕਸ਼ਨ ਦਿੱਤੀ ਆ, ਸੁਣੋ ਜਰਾ, ਪੜੋ, ਮੈਂ ਪੜਦਾ ਤੁਹਾਨੂੰ, ਮੈਂ ਦਿਖਾ ਦਿੰਨਾ, ਪੜ੍ਹ ਮੈਂ ਤੁਹਾਨੂੰ ਦਿੰਨਾ ਵਾ। ਆ ਜਸਟਿਸ ਹਰੀਸ਼ ਬੰਗੜ ਦੇ ਕੋਰਟ ਵਿੱਚ ਫੈਸਲਾ ਹੋਇਆ ਆ ਹੁਣੇ ਚੌਵੀ ਸੱਤ ਦੋ ਹਜ਼ਾਰ ਪੱਚੀ ਨੂੰ। ਹਾਈ ਕੋਰਟ ਕਹਿ ਰਿਹਾ ਵਾ, ਹਰਸ਼ ਬੰਗੜ ਜੀ ਦਾ ਕੋਰਟ ਹੈ, ਜਸਟਿਸ ਹਰਸ਼ ਬੰਗੜ ਜੀ ਦਾ, ਲਰਨਡ ਕਾਉਂਸਲ ਫਾਰ ਪਟੀਸ਼ਨਰ, ਯਾਨੀ ਕਿ ਅਸੀਂ, in view of the stand taken by learned counsel for respondent ਦੋ ਤੋਂ ਪੰਜ, ਯਾਨੀ ਕਿ ਸਰਕਾਰ, submits that the petitioner shall approach the office of Nagar Panchayat Nadala, ਯਾਨੀ ਕਿ ਇੱਥੇ ਨਡਾਲੇ ਦੇ ਦਫ਼ਤਰ 'ਚ ਇਹਨਾਂ ਨੇ ਇਹ ਆਰਡਰ ਦਿੱਤਿਆਂ ਨੂੰ ਦਸ ਦਿਨ ਹੋ ਗਏ ਨੇ, within a period of seven days from today, ਚੌਵੀ ਸੱਤ ਤੋਂ ਸੱਤਾਂ ਦਿਨਾਂ 'ਚ ਇਹਨਾਂ ਨੂੰ to assume charge and perform duties of the president of Nagar Panchayat Nadala। ਮਤਲਬ ਕਿ ਹਾਈ ਕੋਰਟ ਦੇ ਹੁਕਮਾਂ ਨੂੰ ਕਿਵੇਂ ਛਿੱਕੇ ਤੇ ਟੰਗਿਆ ਜਾ ਰਿਹਾ, ਤੁਸੀਂ ਦੇਖ ਸਕਦੇ ਹੋ। ਚੌਵੀ ਸੱਤ ਦੇ ਆਰਡਰ ਤੋਂ ਬਾਅਦ ਅੱਜ ਕੀ ਡੇਟ ਹੋ ਗਈ ਜੀ? ਚਾਰ ਚਾਰ ਅਗਸਤ, ਯਾਨੀ ਕਿ ਦਸ ਦਿਨ ਤੋਂ ਉੱਤੇ ਇਹਨਾਂ ਨੂੰ ਹਾਈ ਕੋਰਟ ਦੀ ਕੋਈ ਪਰਵਾਹ ਨਹੀਂ ਗੀ। ਅੱਛਾ, ਅਸੀਂ ਜਾਵਾਂਗੇ, ਅਸੀਂ ਸ਼ਾਰਟਲੀ ਕੰਟੈਂਪਟ ਪ੍ਰੋਸੀਡਿੰਗਸ, ਕਿ ਤੁਸੀਂ ਹਾਈ ਕੋਰਟ ਦੇ ਅਮ, ਅ, ਅ, ਹੁਕਮਾਂ ਦੀ ਉਲੰਘਣਾ ਤੇ ਹਾਈ ਕੋਰਟ ਦੀ ਮਾਣਹਾਨੀ ਕੀਤੀ ਆ। ਅਸੀਂ ਹਾਈ ਕੋਰਟ ਵਿੱਚ ਜਾ ਕੇ ਕੰਟੈਂਪਟ ਪਾਵਾਂਗੇ। ਪਰ ਕੀ ਬਾਬਾ ਸਾਹਿਬ ਅੰਬੇਦਕਰ ਨੇ ਇਹ ਸਿਖਾਇਆ ਸੀਗਾ ਕਿ ਪਹਿਲੀ ਗੱਲ ਚੋਣਾਂ ਹੀ ਨਾ ਹੋਣ ਦਿਓ ਪ੍ਰਧਾਨ ਦੀਆਂ, ਜੇ ਹੋ ਜਾਵੇ ਤਾਂ ਜਿੱਤਣ ਨਾ ਦਿਓ, ਉਹਨਾਂ ਦੇ ਪਰਚੇ ਦਰਜ ਕਰ ਦਿਓ, ਉਹਨਾਂ ਦੇ ਪੈਲੇਸ ਸੀਲ ਕਰ ਦਿਓ, ਤੇ ਜੇ ਜਿੱਤ ਜਾਣ ਤੇ ਮੁੜ ਕੇ ਉਹਨਾਂ ਨੂੰ ਚਾਰਜ ਹੀ ਨਾ ਦਿਓ? ਹੁਣ ਚਾਰਜ ਨਾ ਮਿਲਣ ਦੀ ਖਾ- ਸ਼ਕਲ ਵਿੱਚ ਕੀ ਨੁਕਸਾਨ ਹੋ ਰਿਹਾ ਨਡਾਲੇ ਦੀ ਨਗਰ ਪੰਚਾਇਤ ਦਾ, ਉਹ ਤੁਹਾਨੂੰ ਸੁਣਾਉਣਾ। ਪਹਿਲੀ ਗੱਲ ਤਾਂ ਜਿਹੜਾ ਇੱਥੇ ਈਓ ਸੀ ਰਣਦੀਪ ਵੜੈਚ, ਬਹੁਤ ਇਲਜ਼ਾਮ ਸੀ ਉਹਦੇ ਤੇ। ਛੇ ਨਗਰ ਪੰਚਾਇਤਾਂ ਦਾ ਉਹਨੂੰ ਜੰਡਿਆਲਾ ਸਮੇਤ ਚਾਰਜ ਦਿੱਤਾ ਸੀ, ਨਡਾਲੇ ਦੇ ਸਮੇਤ। ਔਰ ਇਲੈਕਸ਼ਨ ਜਿਹੜੀ ਸੀਗੀ ਅ, ਲੁਧਿਆਣੇ ਵੈਸਟ ਦੀ, ਉੱਥੇ ਫੜਿਆ ਗਿਆ ਕੈਂਪੇਨਿੰਗ ਕਰਦਾ ਝਾੜੂ ਵਰਕਰ ਪਾਰਟੀ ਦੇ ਨਾਲ। ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਉਹਦੇ ਖਿਲਾਫ ਡਾਇਰੈਕਸ਼ਨਸ ਦਿੱਤੀਆਂ ਕਿ ਇਸ ਆਦਮੀ ਦੇ ਖਿਲਾਫ ਬਣਦੀ ਪ੍ਰੋਪਰ ਗਵਰਨਮੈਂਟ ਰੂਲਸ ਮੁਤਾਬਕ ਕਾਰਵਾਈ ਕੀਤੀ ਜਾਵੇ। ਚਲੋ ਬਚਾਈ ਜਾਣ ਉਹਨੂੰ ਜੋ ਮਰਜ਼ੀ, ਚਾਰਜ ਸ਼ੀਟ ਕਰਨਾ ਪਿਆ ਮਹਿਕਮੇ ਨੂੰ। ਰਣਦੀਪ ਵੜੈਚ ਨੂੰ ਚਾਰਜ ਸ਼ੀਟ ਕਰਤਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੇ ਹੁਕਮਾਂ ਤੇ। ਤੇ ਜਿੱਦਣ ਹਾਈ ਕੋਰਟ ਦਾ ਆਰਡਰ ਆਉਣਾ ਸੀਗਾ, ਇੱਕ ਦਿਨ ਪਹਿਲਾਂ ਉਹ ਤੋਂ ਚਾਰਜ ਖੋਹ ਲਿਆ, ਦੱਸਣ ਲਈ ਕਿ ਸਾਡੇ ਕੋਲ ਤਾਂ ਹੁਣ ਈਓ ਹੈ ਨਹੀਂਗਾ। ਕੱਲਾ ਈਓ ਨੇ ਚਾਰਜ ਨਹੀਂ ਹੈਂਡਓਵਰ ਕਰਨਾ। I have spoken, ਮੈਂ ਅੱਜ ਸਵੇਰੇ ਤੇਜਵੀਰ ਸਿੰਘ, ਜਿਹੜੇ Additional Chief Secretary Local Government, ਉਹਨਾਂ ਨਾਲ ਗੱਲ ਕੀਤੀ। ਅੱਜ ਤੋਂ ਦੋ ਦਿਨ ਪਹਿਲਾਂ ਮੈਂ ਦੀਪਤੀ, ਮੈਂ ਮਿਸਿਸ ਦੀਪਤੀ, ਉਹਨਾਂ ਦਾ ਨਾਮ ਪੂਰਾ ਭੁੱਲ ਰਿਹਾ, ਦੀਪਤੀ ਉੱਪਲ, ਉਹ ਅੱਜ ਕੱਲ ਡਾਇਰੈਕਟਰ ਦਾ ਲੋਕਲ ਗਵਰਨਮੈਂਟ ਦਾ ਚਾਰਜ, ਉਹਨਾਂ ਨਾਲ ਗੱਲ ਕੀਤੀ। ਅੱਜ ਤੋਂ ਤਿੰਨ ਚਾਰ ਦਿਨ ਪਹਿਲਾਂ ਡੀਸੀ ਕਪੂਰਥਲਾ ਦੇ ਨਾਲ ਅਮਿਤ ਪੰਚਾਲ, ਉਹਨਾਂ ਨਾਲ ਗੱਲ ਕੀਤੀ। ਉਹ ਸਾਰੇ ਵਿਚਾਰੇ ਮਜਬੂਰੀ ਦੱਸਦੇ ਨੇ ਕਿ ਆ ਸਾਡੇ ਹੱਥ ਬੰਨੇ ਨੇ ਜੀ, ਸਰਕਾਰ ਦੇ ਉਤੋਂ ਹੁਕਮ ਹੈ। ਹੁਕਮ ਇਸ ਲਈ ਹੋਣਾ ਚਾਹੀਦਾ ਕਿ ਤੁਸੀਂ ਚੁਣੇ ਹੋਏ ਬੰਦਿਆਂ ਨੂੰ ਆਪਣਾ ਕੰਮ ਹੀ ਨਾ ਕਰਨ ਦਿਓ। ਹੁਣ ਕੰਮ ਨਾ ਕਰਨ ਦੀ ਸ਼ਕਲ ਵਿੱਚ ਕੀ ਹੋ ਰਿਹਾ, ਆਓ ਤੁਹਾਨੂੰ ਦਿਖਾਉਣਾ ਮੈਂ, ਆਓ ਜ਼ਰਾ। ਤਿੰਨ ਪ੍ਰੋਜੈਕਟ ਚੱਲ ਰਹੇ ਨੇ, ਦਿਖਾਈ ਚੱਲ, ਕੋਈ ਨਹੀਂ, ਆ ਜਾਓ। ਪਹਿਲਾਂ ਤਾਂ ਪਹਿਲਾਂ ਤਾਂ ਸ਼ਕਲ ਦਿਖਾ ਇੱਧਰ, ਮਾੜਾ ਜਗ੍ਹਾ ਦਿਓ ਬੇਟੇ। ਆਹ ਦੇਖੋ ਕਿ ਨਡਾਲੇ ਦੀ ਜਿਹੜੀ ਇਸ ਵੇਲੇ ਹਾਲਤ ਕੀ ਹੈਗੀ ਆ। ਆਹ ਟੋਆ ਦਿਖਾ ਮਾੜਾ ਇੱਧਰ। ਅੱਛਾ, ਆ ਥੱਲੇ ਵੀ ਇੱਕ ਗਾਰਾ ਦਿਖਾ ਦੇ। ਇੱਧਰ ਆ ਹੁਣ, ਇੱਧਰ ਆਓ।
ਹੁਣ ਆਹ ਦੇਖੋ ਤੁਸੀਂ, ਇਹ ਕੀ ਹੋ ਰਿਹਾ ਵਾ, ਮੈਂ ਦੱਸ ਰਿਹਾ, ਇੱਧਰ ਆ ਜਾਓ ਸਾਰੇ ਜਾਣੇ। ਇਹ ਕੀ ਹੋ ਰਿਹਾ ਵਾ? ਇਹ ਪਿੰਡ ਦੇ ਵਿੱਚ ਬਰਸਾਤੀ ਪਾਣੀ ਦਾ ਇੱਕ ਸੀਵਰ ਲੇ ਕੀਤਾ ਜਾ ਰਿਹਾ। ਇੱਕ ਸਾਲ ਹੋ ਗਿਆ ਸਾਡੇ ਕਸਬੇ ਨੂੰ ਪੱਟੇ ਨੂੰ, ਸਾਰੇ ਚਾਰੋਂ ਪਾਸੇ ਨਡਾਲਾ ਸੈਂਟਰ ਪੁਆਇੰਟ ਆ, ਬੁਰੀ ਹਾਲਤ। ਦੁਕਾਨਾਂ ਦੇ ਅੱਗੇ ਢੇਰ ਆ। ਤਿੰਨ ਬੈਂਕ ਨੇ ਜੀ, H D F C ਔਰ ਇੱਥੇ ਤਿੰਨ bank, State Bank of India ਤੇ ਕੈਪੀਟਲ ਬੈਂਕ, ਇਹ ਬੈਂਕਾਂ ਦੇ ਮੂਹਰੇ ਆਹ ਟੋਏ, ਐਡੇ ਬੁਰੀ ਹਾਲਤ। ਔਰ ਇੱਟ ਦੇਖੋ, ਪਿੱਲੀ ਪਿੱਲੀ ਆਹ ਮਟੀਰੀਅਲ ਦੇਖੋ ਇੱਟ ਦਾ। ਔਰ ਸਭ ਤੋਂ ਵੱਡੀ ਗੱਲ, ਜਿਹੜਾ ਸਟਾਰਮ ਸੀਵਰ ਦੇ ਵਿੱਚ ਪਾਈਪ ਪਾਏ ਜਾ ਰਹੇ ਨਾ, ਹਾਲੇ ਪਾਏ ਨਹੀਂਗੇ, ਇਹ ਬਿਨਾਂ ਕਿਸੇ ਗਟਕੇ ਤੋਂ, ਬਿਨਾਂ ਕੋਈ ਫਾਊਂਡੇਸ਼ਨ ਬਣਾਏ, ਬਿਨਾਂ ਕਿਸੇ ਟੈਕਨੀਕਲ ਸਪੋਰਟ ਤੋਂ ਪਾਏ ਜਾ ਰਹੇ ਨੇ। ਔਰ ਇਹਦੇ ਚੋਂ ਮੋਟੇ ਪੈਸੇ ਖਾਦੇ ਹੋਣਗੇ ਅਫਸਰਾਂ ਨੇ, ਕਿਉਂਕਿ ਨਗਰ ਪੰਚਾਇਤ ਦੇ ਪ੍ਰਧਾਨ ਨੂੰ ਤਾਂ ਚਾਰਜ ਇਸੇ ਕਰਕੇ ਨਹੀਂ ਨਾ ਦੇ ਰਹੇ ਕਿ ਸਾਡੀ ਭ੍ਰਿਸ਼ਟਾਚਾਰ ਨਾ ਰੁਕਿਆ ਜਾਵੇ। ਪੇਮੈਂਟਾਂ ਹੋ ਰਹੀਆਂ ਨੇ ਧੜਾ ਧੜ। ਦੋ ਪ੍ਰੋਜੈਕਟ ਹੋਰ ਚੱਲ ਰਹੇ ਨੇ। ਇੱਕ ਪਿੰਡ ਦੇ ਬਾਹਰ-ਬਾਹਰ ਸੀਵਰੇਜ ਦੀ ਲਾਈਨ ਪਈ, ਉਹ ਵੀ ਸੜਕਾਂ ਸਾਰੀਆਂ ਪੁੱਟੀਆਂ ਪਈਆਂ ਨੇ, ਸਾਲ ਹੋ ਗਿਆ, ਮੰਦ ਹਾਲੀ। ਇੱਕ ਅੰਦਰ ਪਿੰਡ ਦੇ ਵਾਟਰ ਵਰਕਸ ਦਾ, ਪੀਣ ਵਾਲੇ ਪਾਣੀ ਦਾ, ਇਹ ਸਾਰੇ ਗਵਰਨਮੈਂਟ ਆਫ ਇੰਡੀਆ ਦੇ ਪ੍ਰੋਜੈਕਟਸ ਨੇ, ਸਾਰੇ ਪੈਸੇ ਉੱਥੋਂ ਆਏ ਹੋਏ ਨੇ। ਔਰ ਜਿਹੜਾ ਪਾਣੀ ਵਾਲੀ ਟੈਂਕ ਪੀਣ ਦਾ, ਉਹਨਾਂ ਨੂੰ ਟੂਟੀਆਂ ਦੇ ਕਹਿੰਦੇ ਪਹਿਲਾਂ ਲਾ ਲਓ, ਟੈਂਕੀ ਬਣੀ ਨਹੀਂ ਸ਼ਹਿਰ ਵਿੱਚ। ਜਿਹੜਾ ਵਾਟਰ ਹੈਡ ਵਾਟਰ ਵਰਕਸ ਦਾ ਹੈਡਵਰਕ ਬਣਨਾ ਨਾ, ਉੱਤੇ ਵੱਡਾ ਟੈਂਕ ਬਣਨਾ ਜਿਹਦੇ ਨਾਲ ਘਰਾਂ ਵਿੱਚ, ਪਿੰਡਾਂ 'ਚ ਪਾਣੀ ਜਾਣਾ, ਨਡਾਲਾ ਨਗਰ ਪੰਚਾਇਤ ਦੇ, ਉਹ ਟੈਂਕੀ ਬਣਾਈ ਨਹੀਂ ਗੀ ਤੇ ਉਹ ਟੂਟੀਆਂ ਕਹਿੰਦੇ ਨੇ ਤੁਸੀਂ ਲਾਓ ਫਟਾਫਟ, ਤੇ ਜੇ ਟੂਟੀਆਂ ਲਾ ਲੀਆਂ ਤੇ ਪਾਣੀ ਉਹਦੇ 'ਚ ਕਿੱਦਾਂ ਆਊਗਾ? ਸੋ ਇਹ ਆਹ ਜਿਹੜੀ ਹਾਲਤ ਹੈ ਨਾ, ਹੁਣ ਤੁਹਾਨੂੰ ਅਸੀਂ ਸਾਰਾ ਦਿਖਾ ਨਹੀਂ ਸਕਦੇ, ਇਹ ਸਾਰੇ ਪਿੰਡ ਦੀ ਹਾਲਾਤ ਹੈਗੇ ਨੇ। ਅਗਲੀ ਗੱਲ ਮੈਂ ਇੱਥੇ ਕਹਿਣਾ ਚਾਹੁੰਦਾ ਵਾਂ, ਆ ਫੜਿਓ ਇੱਕ ਮਿੰਟ। ਮੈਨੂੰ ਬੜਾ ਦੁੱਖ ਤੇ ਅਫਸੋਸ ਆ ਕਿ ਜਿਹੜਾ ਵਿਅਕਤੀ ਇੱਥੇ ਆਮ ਆਦਮੀ ਪਾਰਟੀ ਦਾ ਇੰਚਾਰਜ ਬਣਿਆ, ਉਹਦੇ 'ਚ ਨਾ ਸੰਸਕਾਰਾਂ ਦੀ ਬਹੁਤ ਕਮੀ ਹੈ। ਉਹਨੂੰ ਬੋਲਣ ਦੀ ਤਮੀਜ਼ ਨਹੀਂ ਗੀ, ਉਹਨੂੰ ਆਪਣੇ ਵੱਡੇ ਵਡੇਰਿਆਂ ਦੀ, ਮਾਂ-ਪਿਓ ਦੀ, ਕਿਸੇ ਵੱਡੇ ਬਜ਼ੁਰਗ ਦੀ ਇੱਜ਼ਤ ਕਰਨਾ ਨਹੀਂ ਆਉਂਦਾ। ਔਰ ਮੈਨੂੰ ਲੱਗਦਾ ਕਿ ਮਾੜੇ ਸੰਸਕਾਰ ਆਪਣੇ ਪਿਤਾ ਜੀ ਤੋਂ ਹੀ ਲੈ ਲਏ। ਇਹਦਾ ਪਿਓ ਸੀ ਜਿਹੜਾ, ਮੈਂ ਨਾਂ ਹੀ ਨਹੀਂ ਲੈਂਦਾ ਇਹਨਾਂ ਲੋਕਾਂ ਦਾ, ਕਿਉਂਕਿ ਇਹਨਾਂ ਦੀਆਂ ਦੋ ਵਾਰ ਜ਼ਮਾਨਤਾਂ ਜ਼ਬਤ ਹੋਈਆਂ, ਅੱਜ ਤੱਕ ਕਿਸੇ ਇੱਕ ਵਾਰਡ ਦਾ, ਕਿਸੇ ਪਿੰਡ ਦੇ ਵਿੱਚ ਪੰਚ ਨਹੀਂ ਬਣ ਸਕੇ। ਇਹਨਾਂ ਦਾ ਆਪਣਾ ਪਿੰਡ ਹੈ ਭੁਲੱਥ ਨਗਰ ਪੰਚਾਇਤ ਵਿੱਚ, ਉੱਥੋਂ ਕਦੇ ਕਾਉਂਸਲਰ ਨਹੀਂ ਬਣ ਸਕੇ ਅੱਜ ਤੱਕ। ਅੱਛਾ, ਦੋ ਵਾਰ ਜ਼ਮਾਨਤਾਂ ਜ਼ਬਤ ਹੋ ਗਈਆਂ, ਕੋਈ ਸ਼ਰਮ ਨਹੀਂ ਗੀ, ਧੜਾ ਧੜ ਉਸੇ ਤਰੀਕੇ ਨਾਲ। ਇਲਜ਼ਾਮ ਕੀ ਲਾ ਰਹੇ ਨੇ? ਅਖੇ ਜੀ ਨਡਾਲਾ ਦੀ ਸੜਕ ਸੁਭਾਨਪੁਰ ਦੀ ਬਹੁਤ ਟੁੱਟੀ ਹੋਈ ਆ। ਮੈਂ ਉਹਦੇ ਲਈ ਵਿਧਾਨ ਸਭਾ ਵਿੱਚ ਜਾ ਕੇ ਸਵਾਲ ਪਾਏ, ਮਿਨਿਸਟਰ ਨੂੰ ਮਜਬੂਰ ਕੀਤਾ, ਉਹਨੇ ਕਿਹਾ ਜੀ ਅਸੀਂ ਜਲਦੀ ਬਣਾ ਦਾਂਗੇ। ਜਲਦੀ ਬਣਾਉਣਾ ਮਤਲਬ ਕਿ ਪਿਛਲੇ ਤਿੰਨ ਸਾਢੇ ਤਿੰਨ ਸਾਲ ਤੋਂ ਜਿਹੜੀ ਸਾਡੀ ਮੇਨ ਲਾਈਫ ਲਾਈਨ ਆ, ਨਡਾਲਾ ਸੁਭਾਨਪੁਰ ਰੋਡ ਆ, ਉਹਦੇ ਬਹੁਤ ਬੁਰੀ ਹਾਲਤ ਆ। ਮੈਂ ਤੁਹਾਡੇ ਨਾਲ ਪਹਿਲਾਂ ਵੀ ਇੱਕ ਵਾਰ ਲਾਈਵ ਪ੍ਰੋਗਰਾਮ ਸਾਂਝਾ ਕੀਤਾ ਸੀ। ਲਗਾਤਾਰ ਅਸੀਂ ਇਹਦੇ ਬਾਰੇ ਇਸ਼ੂਜ਼ ਉਠਾ ਰਹੇ ਹਾਂ ਔਰ ਉੱਥੇ ਬੰਦੇ ਮਰਦੇ ਨੇ। ਆਪਣੀ ਖੱਲ ਬਚਾਉਣ ਲਈ ਇਹ ਜਿਹੜਾ ਬੌਕਰ ਪਾਰਟੀ ਦਾ ਇੱਥੇ ਇੰਚਾਰਜ ਬਣਿਆ, ਜਿਹਨੂੰ ਕੋਈ ਤਮੀਜ਼ ਨਹੀਂ ਬੋਲਣ ਦੀ, ਉਹ ਕਹਿੰਦਾ ਜੀ ਖਹਿਰਾ ਰੋਕ ਰਿਹਾ ਸੜਕਾਂ। ਦੋਸਤੋ, ਮੈਂ ਇੱਕ ਇਲੈਕਟਿਡ ਐਮਐਲਏ ਹਾਂ, ਥਰਡ ਟਾਈਮ। ਮੈਂ ਆਪਣੇ ਇਲਾਕੇ ਦੇ ਵਾਸਤੇ ਜਿੰਦ ਜਾਨ ਲਾਈ ਪਈ ਆ। ਜਦ ਮੈਨੂੰ ਥੋੜਾ ਜਿਹਾ ਮੌਕਾ ਮਿਲਿਆ, ਆ ਜਿਹੜਾ ਮੰਡ ਦਾ ਖੇਤਰ ਆ ਨਾ ਸਾਡਾ ਹਲਕਾ, ਦਰਿਆ ਦੇ ਨਾਲ ਲੱਗਦਾ ਬਿਆਸ ਨਾਲ, ਤੀਹ ਕਿਲੋਮੀਟਰ ਤੋਂ ਉੱਤੇ ਸੜਕ ਜਿਹੜੀ ਐਡੀ ਫਾਊਂਡੇਸ਼ਨ ਪਾ ਕੇ ਦਰਿਆ ਬੰਨ ਦੇ ਉੱਤੇ ਬਣਾ ਕੇ ਦਿੱਤੀ ਸੀ। ਔਰ ਉਸ ਤੋਂ ਇਲਾਵਾ ਸਾਡੇ ਇਲਾਕੇ ਦੇ ਵਿੱਚ ਜਦ ਜਦ ਵੀ ਕਿਤੇ ਡਿਵੈਲਪਮੈਂਟ ਦੀ ਗੱਲ ਹੋਈ, ਉਹਦੇ 'ਚ ਯੋਗਦਾਨ। ਮੈਂ ਰੋਕੂੰਗਾ ਸੜਕਾਂ?
ਆ ਸਾਡੀ ਇੱਥੇ ਜਿੱਥੇ ਖੜੇ, ਇਹ ਢਿਲਵਾਂ ਨੂੰ ਸੜਕ ਜਾਂਦੀ, ਇਹਦੀ ਵੀ ਬੰਦ ਹਾਲੀ ਟੁੱਟੀ ਸੜਕ। ਇੱਥੋਂ ਜਿੱਥੋਂ ਨਡਾਲੇ ਤੋਂ ਭੁਲੱਥ ਨੂੰ ਪਿੱਛੇ ਸੜਕ ਜਾਂਦੀ ਹੈ, ਟੁੱਟੀ ਸੜਕ। ਬਣ ਆਪ ਤੋਂ ਨਹੀਂ ਰਹੀਆਂ, ਲੋਕੀ ਉਹਨਾਂ ਨੂੰ ਗਾਲਾਂ ਕੱਢਦੇ ਨੇ ਤੇ ਅਖੇ ਜੀ ਖਹਿਰਾ ਸਾਡੀ ਸੜਕ ਨਹੀਂ ਬਣਨ ਦਿੰਦਾ। ਇੱਥੇ ਹੀ ਬਸ ਨਹੀਂ, ਮਨ ਘੜਤ ਝੂਠੇ ਬੇਬੁਨਿਆਦ ਇਲਜ਼ਾਮ। ਕਦੀ ਕੋਈ ਇੰਟਰਵਿਊ ਅਰੇਂਜ ਕਰਾਉਂਦੀ ਇਹਦੀ ਬੋਕਰ ਪਾਰਟੀ, ਉਹਨੂੰ ਫਿਰ ਮਗਰ ਉਹਨੂੰ ਵੱਡੇ ਵੱਡੇ ਪੈਸੇ ਖਰਚ ਕੇ ਉਹਨੂੰ ਇੰਟਰਵਿਊ ਦੂਰ ਤੱਕ ਫੈਲਾਉਂਦੇ ਨੇ। ਦੋਸਤੋ, ਸਾਰਾ ਹੀ ਝੂਠ ਬੋਲਿਆ ਜਾ ਰਿਹਾ। ਮੇਰੀ ਕਿਰਦਾਰ ਕੁਸ਼ੀ ਕਰਨ ਦੀ ਪੂਰੀ ਕੋਸ਼ਿਸ਼ ਕੇਜਰੀਵਾਲ ਤੋਂ ਲੈ ਕੇ ਭਗਵੰਤ ਤੋਂ ਲੈ ਕੇ ਪਰਚੇ ਦਰਜ ਕਰਕੇ ਆ ਥੱਲੜੇ ਇਸ ਅ, ਜ਼ਮਾਨਤ ਜ਼ਬਤ ਮਹਿਕਮੇ ਕੋਲੋਂ ਇਹਨਾਂ ਕੋਲ ਕੋਈ ਕੰਮ ਨਹੀਂ।